ਮਾਣਯੋਗ ਕਮਿਸ਼ਨਰ ਪੁਲਿਸ amritsar ਸ਼੍ਰੀ ਨੌ ਨਿਹਾਲ ਸਿੰਘ ਆਈਪੀਐਸ ਜੀ ਦੀਆਂ ਹਦਾਇਤਾਂ ਤੇ ਸ਼ਹਿਰ ਦੇ ਵਿੱਚ ਲੁੱਟ ਖੋਹ ਕਰਨ ਵਾਲਿਆਂ ਤੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਸਪੈਸ਼ਲ ਮੁਹਿੰਮ ਦੇ ਤਹਿਤ ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ, ਡੀਸੀਪੀ ਡਿਟੈਕਟਿਵ amritsar ਅਤੇ ਅਤੇ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ, ਏਸੀਪੀਸੀ ਸਿਟੀ ਤਿੰਨ amritsar ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਗੁਰਬਿੰਦਰਜੀਤ ਸਿੰਘ ਸਿੱਧੂ ਪੀਪੀਐਸ, ਏਸੀਪੀ ਪੂਰਬੀ ਤੇ amritsar ਦੀ ਨਿਗਰਾਨੀ ਹੇਠ incharge CIA staff ਇੱਕ ਇੰਸਪੈਕਟਰ ਅਮਨਦੀਪ ਸਿੰਘ ਤੇ ਇੰਚਾਰਜ ਸੀਆਈਏ ਸਟਾਫ ਦੋ ਇੰਸਪੈਕਟਰ ਬਿੰਦਰਜੀਤ ਸਿੰਘ ਅਤੇ ਮੁੱਖ ਅਫਸਰ ਥਾਣਾ ਮਕਬੂਲਪੁਰਾ amritsar ਇੰਸਪੈਕਟਰ ਮੋਹਿਤ ਕੁਮਾਰ ਦੀਆਂ ਵੱਖ-ਵੱਖ ਟੀਮਾਂ ਦੇ ਵੱਲੋਂ ਮਾਡਲ ਇੰਡਸਟਰੀ ਪਾਰਕ ਦੇ ਨੇੜੇ ਤੇ ਖੋਈ ਹੋਈ ਸਵਿਫਟ ਕਾਰ ਨੂੰ ਚੌਵੀ ਘੰਟਿਆਂ ਦੇ ਅੰਦਰ ਟਰੇਸ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ।
ਮਿਤੀ ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਨੂੰ ਗੁਰਪ੍ਰੀਤ ਸਿੰਘ ਹਾਬੋਵਾਲ ਆਪਣੇ ਲੁਧਿਆਣਾ ਦੇ ਰਹਿਣ ਵਾਲੇ ਨੇ। ਇਹ ਆਪਣੀ ਸਿਸਟਰ ਦੇ ਨਾਲ ਅ, ਗੁਰੂ ਰਾਮਦਾਸ ਹਸਪੀਟਲ ਵੱਲਾ ਜਾ ਰਹੇ ਸੀ। ਉਹਨਾਂ ਦੇ ਮਦਰ ਜਿਹੜੇ ਉੱਥੇ ਐਡਮਿਟ ਸੀ ਤੇ ਰਸਤੇ ਦੇ ਵਿੱਚ ਉਹ ਨੈਚੁਰਲ ਕਾਲ ਵਾਸਤੇ ਆਪਣੇ ਉੱਥੇ ਰੁਕੇ ਸੀ ਤੇ ਉੱਥੇ ਚਾਰ ਮੁੰਡੇ ਜਿਹੜੇ ਆ ਮੋਟਰਸਾਈਕਲਾਂ ਤੇ ਆਏ ਤੇ ਉਹਨਾਂ ਨੇ ਆ ਕੇ ਤੇ ਉਹਨਾਂ ਨੂੰ ਦਾਤਰ ਦਿਖਾ ਕੇ ਤੇ ਉਹਨਾਂ ਕੋਲ ਇੱਕ ਸਵਿਫਟ ਕਾਰ, ਜਿਸ ਦਾ number P B zero two A R P B P B ਪੈਂਹਠ A R ਇਕਤਾਲੀ ਪੰਤਾਲੀ ਸਵਿਫਟ ਜਿਹੜੀ ਉਹ ਸਨੈਚ ਕਰਕੇ ਲੈ ਗਏ ਸੀ। ਤੇ ਮਾਨਯੋਗ ਕਮਿਸ਼ਨਰ ਸਾਹਿਬ, ਏਡੀਸੀਪੀ ਤਿੰਨ ਸਾਹਿਬ ਅਤੇ ਗੁਰਿੰਦਰਵੀਰ ਸਰ ਏਸੀਪੀ ਸਰ ਦੀ ਰਹਿਨੁਮਾਈ ਹੇਠ ਇੱਕ ਟੀਮ ਜਿਹੜੀ ਗਠਿਤ ਕੀਤੀ ਗਈ, ਜਿਸ ਵਿੱਚ ਸੀਆਈਏ ਸਟਾਫ ਇੱਕ ਦੇ ਇੰਚਾਰਜ ਇੰਸਪੈਕਟਰ ਅਮਨਦੀਪ ਸਿੰਘ ਤੇ ਸੀਆਈਏ ਸਟਾਫ ਦੋ ਦੇ ਇੰਚਾਰਜ ਇੰਸਪੈਕਟਰ ਬਿੰਦਰਜੀਤ, ਜਿਨ੍ਹਾਂ ਦੀ ਇੱਕ ਟੀਮ ਗਠਿਤ ਕਰਕੇ ਤੇ ਸਾ- ਇਸ ਆਪਰੇਸ਼ਨ ਨੂੰ ਜਿਹੜਾ ਵਾ ਆਪਣੇ ਹੈਲਡ ਕੀਤਾ ਗਿਆ, ਜਿਸ ਵਿੱਚ ਜਿਹੜੀ ਇਹ ਕਾਰ ਹੈ ਉਹ ਅਸੀਂ ਜਿਹੜੀ ਹੈ ਘੁਮਾਣ ਦੇ ਲਾਗੇ ਜਿਹੜੀ ਹੈ ਉਹ ਰਿਕਵਰ ਕਰ ਲਈ ਸੀ ਮਹਿਤਾ ਏਰੀਏ 'ਚ। ਤੇ ਇਸ ਵਿੱਚ ਅਸੀਂ ਜਿਹੜੇ ਆ ਤਿੰਨ ਦੋਸ਼ੀ ਜਿਹੜੇ ਅਰੈਸਟ ਕੀਤੇ ਨੇ, ਜਿਸ ਵਿੱਚ ਪ੍ਰਦੀਪ ਸਿੰਘ, ਵਰਿੰਦਰਜੀਤ ਸਿੰਘ ਤੇ ਸ਼ਮਸ਼ੇਰ ਸਿੰਘ ਸ਼ੇਰਾ। ਤੇ ਇਸ ਵਿੱਚ ਜਿਹੜੇ ਤਿੰਨ ਤਿੰਨ ਬੰਦੇ ਹੋਰ ਨੋਮੀਨੇਟ ਹੋਏ ਨੇ, ਜਿਸ ਵਿੱਚ ਲਵਪ੍ਰੀਤ, ਗਗਨਦੀਪ ਤੇ ਗੁਰਜੰਟ ਰਾਜਾ, ਇਹਨਾਂ ਦੀ ਅਰੈਸਟ ਹਾਲੇ ਬਾਕੀ ਹੈ।
ਤੇ ਚਾਰ ਮੁੰਡੇ ਸੀ, ਚਾਰ ਨੌਜਵਾਨ।
ਹਾਂਜੀ, ਟੋਟਲ ਚਾਰ ਸੀ। ਜਦੋਂ ਉੱਥੇ ਜਿਸ ਦੇ ਘਰ ਇਹਨਾਂ ਨੇ ਗੱਡੀ ਲਾਈ ਸੀ ਉਹ ਸ਼ਮਸ਼ੇਰ ਸਿੰਘ ਸੀ, ਜਿੱਥੋਂ ਇਹ ਗੱਡੀ ਰਿਕਵਰ ਹੋਈ।
ਪਹਿਲਾਂ ਵੀ ਪਰਚੇ ਦਰਜ ਸੀ ਇਹਨਾਂ ਤੇ?
ਹਾਂਜੀ, ਇਹ ਸਾਰਿਆਂ ਦਾ ਆਲਮੋਸਟ ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਕ੍ਰਿਮੀਨਲ ਹੀ ਹੈ, ਜਿਸ ਵਿੱਚ ਜਿਹੜਾ ਪ੍ਰਦੀਪ ਹੈ ਉਹਦੇ ਤੇ ਆਲਰੇਡੀ ਦੋ ਮੁਕੱਦਮੇ ਦਰਜ ਨੇ, ਜਿਹੜਾ ਸ਼ਮਸ਼ੇਰ ਹੈ ਉਹਦੇ ਤੇ ਆਲਰੇਡੀ ਇੱਕ ਮੁਕੱਦਮਾ ਦਰਜ ਹੈ ਐਨਡੀਪੀਐਸ ਐਕਟ ਦਾ।
ਤੇ ਜਿਹੜਾ ਲਵਪ੍ਰੀਤ ਹੈ, ਜਿਹੜਾ ਉਹ ਮੇਨ ਇਹਨਾਂ ਦਾ ਆਪਣੇ ਪਲੈਨਰ ਸੀ, ਉਹਦੇ ਤੇ ਕਰੀਬ ਅੱਠ ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਲੁੱਟਾਂ ਖੋਹਾਂ ਦੇ।
ਸਰ ਸਰ ਉਹ ਲੁੱਟਾਂ ਖੋਹਾਂ ਹੀ ਕਰਦੇ ਸੀ, ਕੋਈ ਨਸ਼ੇ ਦੀ ਤਸਕਰੀ ਦੀ ਵੀ ਗੱਲ ਸਾਹਮਣੇ ਆਈ?
ਅਹ ਉਹਦੇ ਰਿਗਾਰਡਿੰਗ ਅਸੀਂ ਹਾਲੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਏਗਾ, ਉਹਦੇ ਮੁਤਾਬਕ ਅਸੀਂ ਆਪਣੇ ਫਿਰ ਅੱਗੇ ਤੁਹਾਨੂੰ ਦੱਸ ਦਿਆਂਗੇ।
ਇਹ ਕਰਦੇ ਕੀ ਨੇ ਮਤਲਬ ਸਾਰੇ ਜਿਹੜੇ ਨੌਜਵਾਨ?
ਅਹ ਕੁਛ ਤੇ ਆਪਣੇ ਖੇਤੀਬਾੜੀ ਦਾ ਹੀ ਇਹਨਾਂ ਦਾ ਹੈਗਾ ਵਾ ਜ਼ਿਆਦਾ, ਤੇ ਕੁਛ ਲੇਬਰ ਟਾਈਪ ਦੇ ਵੀ ਕੰਮ ਕਰਦੇ ਨੇ। ਇਹਨਾਂ ਵਿੱਚ ਜਿਹੜਾ ਕੁਛ ਬੰਦੇ ਫੋਰਮੈਨ ਟਾਈਪ ਦਾ ਵੀ ਕੰਮ ਕਰਦੇ ਨੇ ਫੈਕਟਰੀਆਂ ਦੇ ਵਿੱਚ, ਤੇ ਆਲਮੋਸਟ ਇਹਨਾਂ ਤੇ ਕਾਫੀ ਮੁਕੱਦਮੇ ਦਰਜ ਨੇ, ਜਿਹਦੇ ਕਰਕੇ ਕ੍ਰਿਮੀਨਲ ਹੈਬਚੁਅਲ ਹੋਣ ਕਰਕੇ ਇਹਨਾਂ ਨੇ ਜਿਹੜੀ ਲੁੱਟ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ।
ਇਹਨਾਂ ਗੱਡੀ ਨੂੰ ਘੇਰਾ ਪਾ ਲਿਆ ਸੀ ਇਹਨਾਂ ਨੇ, ਕੀ ਕੀਤਾ?
ਔਰ ਇਹ ਮੋਟਰਸਾਈਕਲ ਤੇ ਆਏ, ਜਦੋਂ ਉਹ ਥੱਲੇ ਉਤਰਿਆ ਤੇ ਉਹਨੂੰ ਆ ਕੇ ਇਹਨਾਂ ਨੇ ਪਕੜ ਲਿਆ, ਤੇ ਗੱਡੀ ਸਟਾਰਟ ਹੀ ਸੀ ਤੇ ਉਹਦੀ ਜਿਹੜੀ ਸਿਸਟਰ ਸੀ ਉਹਨੂੰ ਥੱਲੇ ਉਤਾਰ ਦਿੱਤਾ ਤੇ ਗੱਡੀ ਤੇ ਮੋਟਰਸਾਈਕਲ ਲੈ ਕੇ ਚਲੇ ਗਏ ਉੱਥੋਂ।
ਹਥਿਆਰ ਸੀਗੇ ਇਹਨਾਂ ਦੇ?
ਔਰ ਇਹਨਾਂ ਦੇ ਕੋਲ ਦਾਤਰ ਸੀ।
ਤੇ ਬਿਲਕੁਲ ਹਸਪਤਾਲ ਦੇ ਬਾਹਰ ਕੋਈ ਨਹੀਂ ਸੀ?
ਨਹੀਂ, ਹਸਪਤਾਲ ਤੋਂ ਪਿੱਛੇ ਅਹ, ਉੱਥੇ ਫੋਕਲ ਪੁਆਇੰਟ ਤੇ ਜਿਹੜੀ ਆਪਣੇ ਬਣਦੀ ਪਈ ਹੈ ਨੈਸ਼ਨਲ ਪਾਰਕ, ਇੰਡਸਟਰੀਅਲ ਪਾਰਕ, ਉਹ ਤੋਂ ਪਿੱਛੇ ਹੈ।
ਤਾਂ ਪਹਿਲੇ ਫੋਲੋ ਕਰ ਰਹੇ ਸੀ ਕਿ ਕਿਸ ਤਰ੍ਹਾਂ ਕਰ ਰਹੇ ਸੀ?
ਨਹੀਂ, ਇਹ ਇਹ ਐਕਚੁਅਲੀ ਉੱਥੋਂ ਮਹਿਤਾ ਤੋਂ ਇਹ- ਇਸੇ ਫਿਰਾਕ ਚ ਆਏ ਸੀ ਵੀ ਅਸੀਂ ਕੋਈ ਨਾ ਕੋਈ ਲੁੱਟ ਨੂੰ ਅੰਜਾਮ ਦੇਣਾ, ਤੇ ਜੋ ਇਹਨਾਂ ਨੂੰ ਇੱਥੇ ਆ ਕੇ ਇੱਕ ਮੌਕਾ ਮਿਲ ਗਿਆ ਵੀ ਗੱਡੀ ਉੱਥੇ ਖੜੀ ਸੀ ਤੇ ਸਟਾਰਟ ਸੀ, ਇਹਨਾਂ ਨੇ ਉਸ ਮੌਕੇ ਨੂੰ ਜਿਹੜਾ ਵਾ ਯੂਜ਼ ਕਰਕੇ ਤੇ ਉੱਥੋਂ ਕਾਰ ਜਿਹੜੀ ਖੋਹ ਕੇ ਲੈ ਗਏ।
ਤੇ ਗੱਡੀ ਰਿਕਵਰ ਕਰ ਲਈ?
ਜੀ, ਗੱਡੀ ਜਿਹੜੀ ਆ ਉਹ ਰਿਕਵਰਡ ਹੋ ਗਈ ਹੈ। ਇਹਦੇ ਵਿੱਚ ਤਿੰਨ ਦੋਸ਼ੀ ਅਸੀਂ ਅਰੈਸਟ ਕਰ ਚੁੱਕੇ ਹਾਂ ਤੇ ਬਾਕੀਆਂ ਦੀ ਭਾਲ ਜਾਰੀ ਹੈ।
ਕਿਸੇ ਹੋਰ ਮੁਕੱਦਮੇ 'ਚ ਵਾਂਟਡ ਹੈ ਮੁਲਾਜ਼ਮ?
ਅਹ ਉਹਦੇ ਬਾਰੇ ਅਸੀਂ ਅਹ ਜਿਹੜੇ ਸੰਬੰਧਿਤ ਥਾਣੇ ਨੇ ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ। ਜੇ ਵਾਂਟਡ ਹੋਣਗੇ ਤੇ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਵੀ ਦੇ
ਉਹ ਦੂਜੀ।